ਪੰਜਾਬ ਲਈ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਕਾਫੀ ਅਹਿਮ ਹੈ। ਸਮੇਂ-ਸਮੇਂ ਤੇ ਮੰਗ ਦੁਹਰਾਈ ਜਾਂਦੀ ਹੈ ਤੇ ਮੁੜ ਤੋਂ ਐਸਜੀਪੀਸੀ ਪ੍ਰਧਾਨ harjinder singh dhami ਦੇ ਵੱਲੋਂ ਇਹ ਮੰਗ ਦੁਹਰਾਈ ਗਈ ਹੈ ਤੇ ਇਸ ਤੋਂ ਇਲਾਵਾ ਸਰਕਾਰਾਂ ਨੂੰ ਸਿੱਧਾ-ਸਿੱਧਾ ਸੁਨੇਹਾ ਲਾ ਦਿੱਤਾ ਗਿਆ ਹੈ। ਉਹਨਾਂ ਨੇ ਸਰਕਾਰਾਂ ਨੂੰ ਰਿਹਾਈ ਦੀ ਮੰਗ ਸੰਬੰਧੀ ਵੱਡਾ ਸੁਨੇਹਾ ਲਾਇਆ। ਇਸ ਦੌਰਾਨ ਘੱਲੂਘਾਰਾ ਦਿਵਸ ਮੌਕੇ ਇੱਕ ਵੀਡੀਓ ਜਦੋਂ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਤਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਉੱਨੀ 'ਚ ਸਰਕਾਰ ਨੇ ਬਲਵੰਤ ਰਾਜੋਆਣਾ ਦੀ ਰਿਹਾਈ ਦਾ ਐਲਾਨ ਕੀਤਾ ਸੀ, ਜੋ ਅਜੇ ਤੱਕ ਪੂਰਾ ਨਹੀਂ ਹੋਇਆ। ਉਹ ਅੱਗੇ ਕਹਿੰਦੇ ਨੇ ਕਿ ਅਜੇ ਵੀ ਕਈ ਸਿੱਖ ਮਸਲੇ ਅਧੂਰੇ ਨੇ ਜਿਨ੍ਹਾਂ ਦਾ ਹੱਲ ਨਹੀਂ ਹੋਇਆ। ਉਹਨਾਂ ਕਿਹਾ ਕਿ ਸਰਕਾਰ ਨੇ ਆਪਣੇ ਵਾਅਦੇ ਪੂਰੇ ਨਹੀਂ ਕੀਤੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਹਰਿਆਣਾ 'ਚ ਪ੍ਰਧਾਨਗੀ ਦੀ ਚੋਣ ਸਹੀ ਢੰਗ ਨਾਲ ਨਹੀਂ ਹੋਈ। ਛੇਤੀ ਹੀ ਸਾਰੀਆਂ ਸਿੱਖ ਜਥੇਬੰਦੀਆਂ ਦੀ ਮੀਟਿੰਗ ਬੁਲਾਈ ਜਾਵੇਗੀ, ਸਾਰੇ ਇਕੱਠੇ ਹੋਣਗੇ। ਉਹ ਅੱਗੇ ਕਹਿੰਦੇ ਨੇ ਕਿ ਜੇ ਏਕਾ ਹੋ ਜਾਵੇ ਤਾਂ ਕੌਮ ਦੇ ਸਾਰੇ ਮਸਲੇ ਹੱਲ ਹੋ ਜਾਣਗੇ। ਸਿੱਖ ਕੌਮ ਨੂੰ ਏਕਤਾ ਬਣਾਈ ਰੱਖਣ ਦੀ ਅਪੀਲ ਕੀਤੀ ਹੈ। ਹੁਣ ਇਸ ਬਿਆਨ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੀ ਇਕੱਤਰਤਾ ਹੋਣ ਵਾਲੀ ਹੈ, ਬੈਠਕ ਹੋਣ ਵਾਲੀ ਹੈ, ਜਿਸ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸੰਘਰਸ਼ ਤੇਜ਼ ਕੀਤਾ ਜਾਵੇਗਾ ਤੇ ਉਹਨਾਂ ਦੀ ਰਿਹਾਈ ਦੀ ਮੰਗ ਸਰਕਾਰਾਂ ਤੱਕ ਮੁੜ ਤੋਂ ਪਹੁੰਚਾਈ ਜਾਵੇਗੀ। ਉਹਨਾਂ ਨੇ ਕੀ ਕਿਹਾ ਇਸ ਮੌਕੇ, ਤੁਸੀਂ ਇੱਕ ਵਾਰ ਉਹ ਵੀ ਸੁਣ ਲਓ।
ਕਿ ਬਹੁਤ ਸਾਰੇ ਮਸਲੇ ਹਾਲੇ ਸਾਡੇ ਸਿੱਖਾਂ ਦੇ ਅਧੂਰੇ ਪਏ ਆ, ਜਿਹਦੇ ਵਿੱਚ ਸਭ ਤੋਂ ਵੱਡਾ ਮਸਲਾ ਕਿ ਦੇਸ਼ ਦੇ ਵਿਧਾਨ ਮੁਤਾਬਕ ਕਿਸੇ ਨੂੰ ਉਮਰ ਕੈਦ ਹੋ ਜਾਂਦੀ ਤੇ ਉਹ ਵੀਹਾਂ ਸਾਲਾਂ ਬਾਅਦ ਬਾਹਰ ਆ ਜਾਂਦਾ। ਅੱਜ ਤੇਤੀ ਤੇਤੀ ਚੌਂਤੀ ਚੌਂਤੀ ਸਾਲ ਦੇ ਜੇਲ੍ਹਾਂ ਵਿੱਚ ਬੈਠੇ ਆ। ਔਰ ਸਭ ਤੋਂ ਵੱਡੀ ਤਰਾਸਦੀ ਕਿ ਵੀਹ ਸੌ ਉੱਨੀ ਦੇ ਵਿੱਚ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੇ ਇੱਕ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਐਲਾਨ ਕੀਤਾ ਗਿਆ ਸੀ, ਜਿਹਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਮੌਤ ਦੀ ਸਜ਼ਾ ਮਾਫ ਕਰਕੇ ਉਹਨੂੰ ਲਾਈਫ 'ਚ ਕਨਵਰਟ ਕਰਨਾ ਸੀ। ਪਰ ਅਫਸੋਸ ਨਾਲ ਕਹਿ ਰਿਹਾ, ਕੋਈ ਵਾਅਦਾ ਪੂਰਾ ਨਹੀਂ ਕੀਤਾ। ਤੇ ਅੱਜ ਅਸੀਂ ਸੁਪਰੀਮ ਕੋਰਟ ਦੇ ਵਿੱਚ ਪਹਿਲਾਂ ਪਟੀਸ਼ਨ ਪਾਈ, ਉਹ ਵੀ ਉਹੀ ਸਰਕਾਰ ਨੂੰ ਡਾਇਰੈਕਸ਼ਨ ਦਿੱਤੀ, ਪਰ ਕੋਈ ਡਾਇਰੈਕਸ਼ਨ ਦਾ ਫਾਇਦਾ ਨਹੀਂ ਨਿਕਲਿਆ। ਹੁਣ ਫੇਰ ਪਾਈ ਨਵੀਂ ਪਟੀਸ਼ਨ, ਉਹਦਾ ਕੋਈ ਫਾਇਦਾ ਨਹੀਂ ਨਿਕਲਿਆ। ਅਸੀਂ ਪਿੱਛੇ ਦੋ ਤਿੰਨ ਇਸ ਸੰਬੰਧ ਵਿੱਚ ਮੀਟਿੰਗਾਂ ਵੀ ਕੀਤੀਆਂ ਸੀ, ਕਿਉਂਕਿ ਹੁਣ ਘੱਲੂਘਾਰਾ ਸਪਤਾਹਿਕ ਚੱਲਦਾ ਸੀ। ਹੁਣ ਯਤਨ ਕਰਾਂਗੇ ਕਿ ਛੇਤੀ ਇੱਕ ਵੱਡੀ ਮੀਟਿੰਗ ਸਾਰੇ ਜਿੰਨੀਆਂ ਜਥੇਬੰਦੀਆਂ ਉਹਨਾਂ ਸਾਰਿਆਂ ਦੇ ਚੋਣਵੇਂ ਨੁਮਾਇੰਦੇ ਉਹ ਮੀਟਿੰਗ ਸੱਦ ਕੇ ਉਹਨਾਂ ਦੇ ਵੀ ਵਿਊ ਲਵਾਂਗੇ, ਕਿਉਂਕਿ ਭਾਈ ਰਾਜੋਆਣਾ ਸਾਹਿਬ ਦਾ ਇਹ ਕਹਿਣਾ ਸੀ ਕਿ ਮੈਂ ਮੌਤ ਤੋਂ ਨਹੀਂ, ਹੁਣ ਮੈਂ ਮੌਤ ਤਕਰੀਬਨ ਤੇ ਜ਼ਿੰਦਗੀ ਦਾ ਕੋਈ ਫਰਕ ਨਹੀਂ ਸਮਝਦਾ। ਸੋ ਉਹ ਵੀ ਇੱਕ ਸਾਡਾ ਵੱਡਾ ਮਸਲਾ ਆ ਜਿਹੜਾ ਹਾਲੇ ਲਮਕਦਾ ਪਿਆ। ਤੇ ਦੂਜਾ ਸਭ ਤੋਂ ਵੱਡਾ ਸਿੱਖਾਂ ਦੀ ਜਿਹੜੀ ਤਾਕਤ ਆ ਉਹ ਕਿਵੇਂ ਖੇਰੂ ਖੇਰੂ ਕੀਤੀ ਜਾ ਰਹੀ ਆ। ਹਰਿਆਣੇ ਦੇ ਵਿੱਚ ਪ੍ਰੋਪਰ ਢੰਗ ਦੇ ਨਾਲ ਇਲੈਕਸ਼ਨ ਨਹੀਂ ਹੋਈ। ਪ੍ਰਧਾਨਗੀ ਦੇ ਜਿਹੜੇ ਅਹੁਦੇਦਾਰਾਂ ਦੀ ਚੋਣ ਸੀ ਉਹ ਹੱਥ ਖੜੇ ਕਰਕੇ ਇੱਕ ਇੱਕ ਡੈਮੋਕ੍ਰੇਸੀ ਦਾ ਮੈਂ ਸਮਝਦਾ ਉਹ ਇੱਕ ਮਜ਼ਾਕ, ਚਲੋ ਹੱਥ ਵੀ ਖੜੇ ਹੋ ਜਾਂਦੇ ਜੇ ਸਹਿਮਤ ਹੋਣ ਸਾਰੇ, ਪਰ ਮੇਰਾ ਕਹਿਣ ਤੋਂ ਭਾਵ ਕਿ ਸਰਕਾਰ ਸਿੱਧੇ ਤੌਰ ਦੇ ਉੱਤੇ ਧਰਮ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਆ। ਔਰ ਮੈਂ ਸਰਕਾਰ ਨੂੰ ਇਸ ਗੱਲ ਦੀ ਤਾੜਨਾ ਵੀ ਕਰਦਾ ਕਿ ਧਰਮ ਦੇ ਵਿੱਚ ਕੋਈ ਵੀ ਪਾਰਟੀ ਜਿਸਲੇ ਦਖਲਅੰਦਾਜ਼ੀ ਕਰਦੀ ਆ, ਉਹ ਪੋਲੀਟੀਕਲ ਤੌਰ ਦੇ ਉੱਤੇ ਨੁਕਸਾਨੀ ਜਾਂਦੀ ਆ। ਇਹ ਤਾਂ ਬਖਸ਼ਿਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਸਾਡਾ ਪਵਿੱਤਰ ਸਿਧਾਂਤ ਹੈ।